ਕਰਦਾ। ਕਰਦਾ ਕਿ ਨਹੀਂ ਕਰਦਾ? ਪੜਿਆ ਨਾ ਆਪਾਂ ਬਾਈਬਲ ਵਿੱਚੋਂ, ਖੁਦਾ ਦਾ ਵਚਨ ਸਾਨੂੰ ਝੂਕੇ ਪਾਉਣ ਤੋਂ ਮਨਾ ਕਰਦਾ। ਖੁਦਾ ਦਾ ਵਚਨ ਸਾਨੂੰ ਵੱਧ ਮੀਤੀਆਂ ਇੱਧਰ ਉੱਧਰ ਇੱਧਰ ਨੂੰ ਕਰ ਦਿੰਦੇ ਜਿੱਦਾਂ, ਮਨਾ ਕਰਦਾ ਹੈ। ਖੁਦਾ ਦਾ ਵਚਨ ਸਾਨੂੰ ਪਾਰਲਰ ਤੋਂ ਜਾਣ ਤੋਂ ਮਨਾ ਕਰਦਾ ਹੈ। ਬਾਈਬਲ ਕਹਿ ਰਹੀ ਹੈ ਸੁਹੱਪਣ ਦੀ ਥਾਂ ਕੀ ਹੋਊਗਾ? ਦਾਗ। ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ, ਜੋ ਬਾਈਬਲ 'ਚ ਆ ਉਹੀ ਦੱਸ ਰਿਹਾ। ਹਾਲੇਲੂਇਆ। ਇਸ ਲਈ ਜਿਸ ਖੁਦਾ ਦੇ ਬੰਦੇ ਨੇ ਤੁਹਾਨੂੰ ਖੁਦਾ ਦਾ ਵਚਨ ਸੁਣਾਇਆ, ਉਹਨੂੰ ਕੀ ਰੱਖਣਾ ਤੁਸੀਂ? ਚੇਤੇ। ਬਾਈਬਲ ਕਹਿ ਰਹੀ ਹੈ ਤੁਸੀਂ ਆਪਣੇ ਆਗੂਆਂ ਨੂੰ ਚੇਤੇ ਰੱਖੋ ਜਿੰਨਾ ਤੁਹਾਨੂੰ ਖੁਦਾ ਦਾ। ਕਈਆਂ ਕੋਲ ਆਪਣਾ ਵਚਨ ਆ, ਆਪਣਾ ਕਿਹੜਾ ਆਪਣੀ ਮਨ ਮਰਜ਼ੀ ਦਾ ਨਹੀਂ ਤੁਸੀਂ ਕਰ ਸਕਦੇ ਹੋ, ਹੈ ਨਾ? ਪ੍ਰਭੂ ਭੋਜ ਵੇਲੇ ਜਦੋਂ ਮਰਜ਼ੀ ਕਰ, ਆਪਣੇ ਵਚਨ ਹੋਇਆ ਉਹਨਾਂ ਕੋਲ, ਦੁਪਹਿਰੇ ਕਰ ਲਿਆ। ਤੇ ਜੇ ਉਹਦੇ ਵਿੱਚ ਮੇਰੇ ਭੈਣ ਤੇ ਭਰਾਵੋ ਉਹ ਗੋਲ ਟਿੱਕੀ ਵੈਫਰ ਵਾਲੀ ਐਡੀ ਕੁ ਚਿੱਟੀ ਜੀ ਉਹ ਲੈ ਲਈ, ਆਪਣੇ ਵਚਨ ਬਾਈਬਲ 'ਚ ਤੇ ਏਦਾਂ ਲਿਖਿਆ ਹੀ ਨਹੀਂ, ਹੈ ਨਾ? ਤੇ ਜਿਹੜੀ ਦਾਖਰਸ ਆ ਉਹਦੀ ਥਾਂ ਜੂਸ ਲੈ ਲਿਆ ਜਾਂ ਰੀਅਲ ਲੈ ਲਿਆ ਜਾਂ ਕੁਝ ਹੋਰ ਲੈ ਲਿਆ, ਉਹ ਏਦਾਂ ਕਰ ਲਿਆ। ਇਹ ਆਪਣਾ ਵਚਨ ਬਾਈਬਲ ਨੇ ਏਦਾਂ ਆਖਿਆ ਹੀ ਨਹੀਂ ਆ। ਕਿੰਨੇ ਆਮੀਨ ਕਹਿ ਸਕਦੇ ਹੋ? ਹਾਲੇਲੂਇਆ। ਬਾਈਬਲ ਨੇ ਏਦਾਂ ਨਹੀਂ ਆਖਿਆ। ਤੁਹਾਨੂੰ ਪਤਾ ਇੱਕ ਪਿਛਲੇ ਦਿਨਾਂ ਵਿੱਚ ਆ ਸਾਡੇ ਬੜੇ ਪਿਆਰੇ ਭਾਈ ਕਰਮਾ ਜੀ ਨੇ ਇੱਕ ਗੀਤ ਗਾਇਆ ਸੀ ਤੇ ਉਹ ਗੀਤ ਦੇ ਬੋਲ ਸੀ, ਵਿਆਹ ਤੇ ਤਲਾਕ ਵਾਲਾ ਮਸਲਾ ਜਦੋਂ ਯਿਸੂ ਕੋਲ ਆਇਆ ਸੀ, ਉਸ ਮਸਲੇ ਨੂੰ ਫਿਰ ਉਸਨੇ ਚੰਗੀ ਤਰ੍ਹਾਂ ਸੁਲਝਾਇਆ ਸੀ। ਇੱਜ਼ਤ ਵਿਆਹ ਦੀ ਕਰਦਾ, ਇੱਜ਼ਤ ਵਿਆਹ ਦੀ ਕਰਦਾ ਜਿਹੜਾ ਬਾਈਬਲ ਪੜ੍ਹੇ, ਜਿਨ੍ਹਾਂ ਨੂੰ ਖੁਦਾ ਨੇ ਜੋੜਿਆ ਕੋਈ ਵੱਖ ਨਾ ਕਰੇ, ਜਿਨ੍ਹਾਂ ਨੂੰ ਖੁਦਾ ਨੇ ਜੋੜਿਆ ਕੋਈ ਵੱਖ ਨਾ ਕਰੇ। ਆਮੀਨ ਕਹਿ ਸਕਦੇ ਹੋ? ਬਾਈਬਲ ਕਹਿ ਰਹੀ ਜਿਨ੍ਹਾਂ ਨੂੰ ਖੁਦਾ ਨੇ ਜੋੜਿਆ ਕੋਈ ਵੱਖ। ਇਹ ਕਿਹਨੇ ਕਿਹਾ ਆ? ਬਾਈਬਲ ਨੇ, ਵਚਨ ਨੇ। ਹਾਲੇਲੂਇਆ। ਇਸ ਲਈ ਵਚਨ ਮੇਰੇ ਭੈਣ ਤੇ ਭਰਾਵੋ ਸਿੱਧੇ ਸਾਦੇ ਆ, ਪਰ ਲੋਕ ਸਮਝ ਨਹੀਂ ਰਹੇ। ਕਿੱਦਾਂ ਵਧੀਆ ਉਹਦੇ ਵਿੱਚ ਦੱਸਿਆ ਕਿ ਵਿਆਹ ਤੇ ਤਲਾਕ ਦਾ ਮਸਲਾ ਕਿਹਦੇ ਕੋਲ ਆਇਆ ਸੀ ਭਲਾ? ਯਿਸੂ ਕੋਲ। ਯਿਸੂ ਨੇ ਬੜੇ ਅੱਛੇ ਤਰੀਕੇ ਨਾਲ ਸੁਲਝਾ ਦਿੱਤਾ, ਤਾਂ ਅੱਜ ਦੇ ਪਾਦਰੀਆਂ ਕੋਲ ਸੁਲਝਾਇਆ ਨਹੀਂ ਜਾ ਰਿਹਾ। ਯਿਸੂ ਨੇ ਤਾਂ ਸੁਲਝਾਤਾ ਸੀ, ਭਾਈ ਬ੍ਰਾਨਮ ਨੇ ਤਾਂ ਸੁਲਝਾਤਾ ਸੀ, ਪਰ ਅੱਜ ਨਹੀਂ ਸੁਲਝ ਰਿਹਾ।
ਕਿੰਨੇ ਸਮਝ ਰਹੇ ਹੋ? ਵਿਆਹ ਤੇ ਤਲਾਕ ਵਾਲੇ ਮਸਲੇ ਨੂੰ ਅੱਜ ਯਿਸੂ ਨੇ ਸਮਝਾਇਆ, ਬ੍ਰਾਨਮ ਭਾਈ ਨੇ ਸਮਝਾਇਆ, ਬਾਈਬਲ ਨੇ ਸਮਝਾਇਆ, ਪਰ ਸਾਨੂੰ ਵੀ ਸਮਝਣਾ ਚਾਹੀਦਾ। ਲੋਕਾਂ ਕੋਲ ਆਪਣਾ ਵਾ। ਤੁਸੀਂ ਆਪਣੇ ਆਗੂਆਂ ਨੂੰ ਚੇਤੇ ਰੱਖੋ ਜਿਨ੍ਹਾਂ ਤੁਹਾਨੂੰ ਖੁਦਾ ਦਾ ਵਚਨ। ਇਹ ਗੱਲਾਂ ਜਿਹੜੀਆਂ ਮੈਂ ਦੱਸੀਆਂ, ਕਿੱਥੇ ਲਿਖੀਆਂ? ਖੁਦਾ ਦੇ ਵਚਨ ਦੇ ਅੰਦਰ। ਉਹਨਾਂ ਦੀ ਚਾਲ ਤੇ ਉੜਕ ਵੱਲ ਧਿਆਨ ਕਰਕੇ ਉਹਨਾਂ ਦੀ ਨਿਹਚਾ ਦੀ ਰੀਸ ਕਰੋ। ਆਗੂਆਂ ਦੀ ਕੀ ਕਰੋ? ਨਿਹਚਾ ਦੀ ਰੀਸ। ਹੁਣ ਸਤਾਰਾਂ ਆਇਤ ਨੂੰ ਪੜ੍ਹਦੇ ਹਾਂ, ਇਸੇ ਦੀ ਸਤਾਰਾਂ, ਧਿਆਨ ਦਿਓ। ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ ਅਤੇ ਉਹਨਾਂ ਦੇ ਅਧੀਨ ਰਹੋ, ਕਿਉਂ ਜੋ ਉਹ ਉਹਨਾਂ ਵਾਂਗੂ ਜਿਨ੍ਹਾਂ ਲੇਖਾ ਦੇਣਾ ਹੈ, ਤੁਹਾਡੀਆਂ ਜਾਨਾਂ ਦੇ ਨਿਮਿਤ ਜਾਗਦੇ। ਆਗੂਆਂ ਦੀ ਆਗਿਆਕਾਰੀ ਕਰੋ, ਕਿਉਂਕਿ ਉਹਨਾਂ ਨੇ ਲੇਖਾ ਦੇਣਾ ਹੈ ਤੁਹਾਡੀਆਂ ਜਾਨਾਂ ਦਾ। ਤੁਹਾਡੀਆਂ ਜਾਨਾਂ ਦੇ ਨਿਮਿਤ ਉਹ ਜਾਗਦੇ ਰਹਿੰਦੇ ਆ, ਜਾ ਕੇ ਤੁਹਾਡੇ ਲਈ ਪ੍ਰਾਰਥਨਾਵਾਂ ਕਰਦੇ, ਪ੍ਰਭੂ ਕੋਲੋਂ ਮੰਗਦੇ, ਪ੍ਰਭੂ ਮੇਰੇ ਆ ਭਰਾ ਨੂੰ, ਮੇਰੀ ਇਸ ਭੈਣ ਨੂੰ ਖੁਦਾਵੰਦ ਤੂੰ ਆਸ਼ੀਸ਼ ਦੇ, ਬਰਕਤ ਦੇ। ਕਿੰਨੇ ਵਿਸ਼ਵਾਸ ਕਰਦੇ ਹੋ? ਹਾਲੇਲੂਇਆ। ਕਿੰਨੇ ਵਿਸ਼ਵਾਸ ਕਰਦੇ ਹੋ? ਓ ਮੇਰੇ ਭੈਣੋ ਤੇ ਭਰਾਵੋ, ਇਸ ਲਈ ਲਿਖਿਆ, ਤੁਹਾਡੀਆਂ ਜਾਨਾਂ ਨਿਮਿਤ ਜਾਗਦੇ ਰਹਿੰਦੇ ਹਨ, ਭਈ ਉਹ ਇਹ ਕੰਮ ਆਨੰਦ ਨਾਲ ਕਰਨ, ਨਾ ਹਉਕੇ ਭਰ ਕੇ, ਕਿਉਂ ਜੋ ਇਹ ਤੁਹਾਡੇ ਲਈ ਲਾਭਵੰਤ ਹੈ। ਹਾਲੇਲੂਇਆ। ਇਸ ਲਈ ਜਦੋਂ ਕੋਈ ਭਰਾ, ਜਦੋਂ ਕੋਈ ਭੈਣ ਆਗਿਆਕਾਰੀ ਚ ਨਹੀਂ ਹੁੰਦਾ, ਸੇਵਕ ਜਿਹੜਾ ਨਾ, ਉਹਦਾ ਮਨ ਬੁੱਝਦਾ ਆ। ਇਹ ਭਰਾ, ਇਹ ਭੈਣ ਖੁਦਾ ਦੇ ਵਚਨ ਦੀ ਆਗਿਆਕਾਰੀ 'ਚ ਮੇਰੀ ਗੱਲ ਮੰਨਦਾ ਕਿਉਂ ਨਹੀਂ ਆ? ਉਹਦਾ ਦਿਲ ਬੁੱਝਦਾ ਆ। ਆਮੀਨ ਕਹਿ ਸਕਦੇ ਹੋ? ਇਸ ਲਈ ਅਸੀਂ ਆਗਿਆਕਾਰੀ ਕਰਨੀ ਆ ਖੁਦਾ ਦੇ ਜਿਉਂਦੇ ਵਚਨ ਦੀ, ਤੇ ਆਗੂ ਹੋਣਾ ਚਾਹੀਦਾ ਸਜਾਖਾ, ਜਿਹੜਾ ਵਚਨ ਦੀ ਹਰ ਇੱਕ ਗੱਲ ਜਿਹੜੀ ਆ ਸਿੱਧੀ ਸਿੱਧੀ ਦੱਸੇ। ਹੁਣ ਤੁਸੀਂ ਕੱਢਿਓ ਰਸੂਲਾਂ ਦੇ ਕਰਤੱਬ ਵੀਹ। ਇੱਥੇ ਪੌਲਸ ਦਾ ਇੱਕ ਬਿਆਨ ਸੁਣੀਏ। ਪੌਲਸ ਦਾ ਬਿਆਨ ਸੁਣ ਕੇ ਫਿਰ ਅਸੀਂ ਬੰਦ ਕਰਾਂਗੇ। ਔਰ ਜਰਾ ਵੇਖਿਓ ਕਿ ਪੌਲਸ ਇੱਥੇ ਤੁਹਾਨੂੰ ਮੈਨੂੰ ਕੁਝ ਕਹਿ ਰਿਹਾ ਹੈ। ਵੀਹ ਅਧਿਆਏ, ਆਇਤ ਮੈਂ ਤੁਹਾਨੂੰ ਦੱਸਦਾ ਹਾਂ।